ਤਿਓਹਾਰਾਂ ਤੇ ਵਿਆਹਾਂ ਦਾ ਸੀਜ਼ਨ ਆ ਗਿਆ ਹੈ। ਨਵੇਂ ਕੱਪੜੇ, ਸਜਾਵਟ ਦੇ ਨਾਲ ਨਾਲ ਘਰ ਦੀ ਰੰਗਾਈ, ਪੇਂਟ ਜ਼ਰੂਰੀ ਮੰਨਿਆ ਜਾਂਦਾ। ਚਾਹੇ ਨਵਾਂ ਘਰ ਬਣਾਇਆ ਹੋਵੇ, ਚਾਹੇ ਪੁਰਾਣੇ ਦੀ ਰੈਨੋਵੇਸ਼ਨ ਕੀਤੀ ਜਾਵੇ, ਜੋਸ਼ ਓਨਾ ਹੀ ਹੁੰਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਘਰ ਵਿੱਚ ਲਗਾਇਆ ਰੰਗ ਤੁਹਾਡੀ ਕਿਸਮਤ ਤੇ ਧਨ ਪ੍ਰਵਾਹ ਨੂੰ ਸਿੱਧਾ ਪ੍ਰਭਾਵਿਤ ਕਰਦਾ? ਰੰਗ ਸਿਰਫ ਵਸਤੂ ਹੀ ਨਹੀਂ, ਰਾਸ਼ੀ ਦੀ ਐਨਰਜੀ ਨਾਲ ਵੀ ਮੈਚ ਕਰਨੇ ਚਾਹੀਦੇ ਆ। ਮੈਂ ਡਾਕਟਰ 13 ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਮੈਂ ਗੱਲ ਕਰਨ ਲੱਗੀ ਹਾਂ ਘਰ ਦੇ ਰੰਗ ਬਾਰੇ, ਘਰ ਦੇ ਪੇਂਟ ਬਾਰੇ। ਘਰ 'ਚ ਕਿਹੜੀ ਸ਼ੇਡ ਜਾਂ ਕਿਹੜਾ ਰੰਗ ਕੀਤਾ ਜਾਵੇ, ਇਸ ਗੱਲ ਲਈ ਤਿੰਨ ਪੱਖ ਦੇਖਣੇ ਲਾਜ਼ਮੀ ਹਨ: ਵਾਸਤੂ ਅਨੁਸਾਰ, ਜੋਤਿਸ਼ ਅਨੁਸਾਰ ਤੇ ਮਨੋਵਿਗਿਆਨਕ ਅਨੁਸਾਰ। ਪਰ ਇਸ ਵੀਡੀਓ 'ਚ ਮੈਂ ਤਿੰਨ ਪੱਖ ਨਹੀਂ ਲੈ ਸਕਦੀ। ਗੱਲ ਕਰਨੀ ਔਖੀ ਨਹੀਂ ਮੇਰੇ ਲਈ, ਪਰ ਤੁਸੀਂ ਉਲਝ ਜਾਓਗੇ। ਮੈਂ ਇੱਕ ਪੱਖ ਦੀ ਗੱਲ ਇੱਕ ਵੀਡੀਓ 'ਚ ਕਰਾਂਗੀ ਤੇ ਮੈਂ ਚੱਕਣ ਲੱਗੀ ਹਾਂ ਪੱਖ, ਵਾਸਤੂ ਵਾਲਾ ਪੱਖ। ਧਿਆਨ ਨਾਲ ਸੁਣ ਲਿਓ। ਸਭ ਤੋਂ ਪਹਿਲਾਂ ਜਾਣਦੇ ਹਾਂ ਵਾਸਤੂ ਹੈ ਕੀ ਆ। ਵਾਸਤੂ ਪੁਰਾਤਨ ਭਾਰਤੀ ਵਿਗਿਆਨ ਹੈ, ਜੋ ਘਰ ਦੀਆਂ ਦਿਸ਼ਾਵਾਂ, ਊਰਜਾ ਦੇ ਪ੍ਰਵਾਹ ਤੇ ਪੰਜ ਤੱਤਾਂ ਦੇ ਸੰਤੁਲਨ ਤੇ ਆਧਾਰਿਤ ਹੈ। ਇਹ ਵਿਗਿਆਨ ਸਾਨੂੰ ਦੱਸਦਾ ਆ ਕਿ ਕਿਸ ਦਿਸ਼ਾ ਕਿਹੜਾ ਰੰਗ ਸਾਡੀ ਜ਼ਿੰਦਗੀ ਲਈ ਸੁਖਦਾਈ ਹੁੰਦਾ ਹੈ। ਦਿਸ਼ਾਵਾਂ ਦਾ ਮਹੱਤਵ ਅਸਲ 'ਚ ਕੀ ਹੈ? ਹਰ ਦਿਸ਼ਾ ਕਿਸੇ ਨਾ ਕਿਸੇ ਗ੍ਰਹਿ ਅਤੇ ਤੱਤ ਨਾਲ ਜੁੜੀ ਹੋਈ ਹੈ। ਪੂਰਬ ਦੀ ਦਿਸ਼ਾ ਦੀ ਗੱਲ ਕਰਾਂ ਤਾਂ ਸੂਰਜ ਨਾਲ ਜੁੜੀ ਹੈ, ਜੋ ਸਾਨੂੰ ਸਾਡੀ ਚੰਗੀ ਸਿਹਤ ਤੇ ਨਵੀਂ ਊਰਜਾ ਦਾ ਪ੍ਰਤੀਕ ਹੈ। ਦੱਖਣ ਤੇ ਪੂਰਬ ਦੀ ਗੱਲ ਕਰ ਲਾਂ ਤੇ ਉਹ ਅਗਨੀ ਤੱਤ ਨਾਲ ਸੰਬੰਧਿਤ ਹੈ ਤੇ ਇਸ ਦਾ ਰਿਸ਼ਤਾ ਮੰਗਲ ਤੇ ਸ਼ੁੱਕਰ ਗ੍ਰਹਿ ਨਾਲ ਹੁੰਦਾ ਹੈ। ਇਸ ਕਰਕੇ ਰਸੋਈ ਲਈ ਇਹੀ ਦਿਸ਼ਾ, ਜਦੋਂ ਅਸੀਂ ਕੰਸਟਰਕਸ਼ਨ ਕਰਦੇ ਹਾਂ ਤਾਂ ਸਭ ਤੋਂ ਉਚਿਤ ਮੰਨੀ ਗਈ ਦਿਸ਼ਾ ਇਹੀ ਦਿਸ਼ਾ ਹੈ, ਦੱਖਣ ਪੂਰਬ ਦੀ ਦਿਸ਼ਾ। ਉੱਥੇ ਤੁਹਾਡੀ ਰਸੋਈ ਹੋਣੀ ਚਾਹੀਦੀ ਹੈ। ਉੱਤਰ ਦੀ ਦਿਸ਼ਾ ਬੁੱਧ ਨਾਲ ਸੰਬੰਧਿਤ ਆ ਤੇ ਇਹ ਧਨ ਲਾਭ ਤੇ ਬੁੱਧੀਮਾਨੀ ਨੂੰ ਵਧਾਉਂਦੀ ਹੈ। ਪੱਛਮ ਦੀ ਦਿਸ਼ਾ ਸ਼ਨੀ ਦੇ ਅਧੀਨ ਹੈ ਤੇ ਇਹ ਸਥਿਰਤਾ ਤੇ ਧੀਰਜ ਨੂੰ ਦਰਸਾਉਂਦੀ ਹੈ। ਦੱਖਣ ਦੀ ਦਿਸ਼ਾ ਜਮ ਨਾਲ ਸੰਬੰਧਿਤ ਹੈ ਤੇ ਇਹ ਮਿਹਨਤ ਅਤੇ ਰੁਕਾਵਟਾਂ ਨੂੰ ਦਰਸਾਉਂਦੀ ਹੈ। ਉੱਤਰ ਪੱਛਮ ਦੀ ਦਿਸ਼ਾ ਵਾਯੂ ਤੱਤ ਨਾਲ ਜੁੜੀ ਹੈ ਤੇ ਇਹ ਰਿਸ਼ਤਿਆਂ ਅਤੇ ਆਪਸੀ ਸਮਝ ਨੂੰ ਪ੍ਰਭਾਵਿਤ ਕਰਦੀ ਹੈ। ਜੇ ਅਸੀਂ ਦਿਸ਼ਾ ਅਨੁਸਾਰ ਰੰਗ ਚੁਣਨੇ ਆ ਤਾਂ ਸਾਨੂੰ ਬਹੁਤ ਬੈਨੀਫੀਸ਼ੀਅਲ ਹੈ, ਕਹਿ ਲਓ ਕਿ ਉਹ ਘਰ ਕਰਮਾਂ ਵਾਲਾ ਬਣ ਜਾਂਦਾ। ਪੂਰਬ ਵਿੱਚ ਹਰਾ ਜਾਂ ਹਲਕਾ ਪੀਲਾ ਰੰਗ ਕਰਨ ਨਾਲ ਸਿਹਤ ਚੰਗੀ ਰਹਿੰਦੀ ਹੈ।
ਤੇ ਚੰਗੇ ਵਿਚਾਰ ਉਤਪੰਨ ਹੁੰਦੇ ਆ। ਦੱਖਣ ਪੂਰਬ ਵਿੱਚ ਲਾਲ ਜਾਂ ਕੇਸਰੀ ਰੰਗ ਜੋਸ਼ ਤੇ ਖੁਸ਼ੀ ਲਿਆਉਂਦੇ ਹਨ ਅਤੇ ਪਰਿਵਾਰਕ ਮਿਲਾਪ ਨੂੰ ਮਜ਼ਬੂਤ ਕਰਦੇ ਹਨ। ਉੱਤਰ ਵਿੱਚ ਹਲਕਾ ਹਰਾ ਜਾਂ ਫਿਰ ਅਸਮਾਨੀ ਰੰਗ ਕਰਨ ਦੇ ਨਾਲ ਧਨ ਦਾ ਪ੍ਰਵਾਹ ਬਣਿਆ ਰਹਿੰਦਾ ਹੈ, ਫਲੋ ਜਿਹਨੂੰ ਕਹਿੰਦੇ ਆ, ਤੇ ਵਪਾਰ ਦੇ ਵਿੱਚ ਬਹੁਤ ਤਰੱਕੀ ਹੁੰਦੀ ਹੈ। ਪੱਛਮ ਦਿਸ਼ਾ 'ਚ ਹਲਕਾ ਨੀਲਾ ਤੇ ਜਾਂ ਫਿਰ ਚਿੱਟਾ ਰੰਗ ਕਰਨ ਦੇ ਨਾਲ ਸਥਿਰਤਾ ਆਉਂਦੀ ਹੈ ਤੇ ਰੁਜ਼ਗਾਰ ਦੇ ਵਿੱਚ ਵਾਧਾ ਹੁੰਦਾ ਹੈ। ਦੱਖਣ ਵਿੱਚ ਹਲਕਾ ਗੁਲਾਬੀ ਜਾਂ ਮਲਾਈ ਰੰਗ ਦੀ ਸ਼ੇਡ ਜੇ ਕਰੋ ਤਾਂ ਰੁਕਾਵਟਾਂ ਘਟਦੀਆਂ ਲਾਈਫ ਵਿੱਚ ਜਿੰਨੀਆਂ ਵੀ ਆਉਂਦੀਆਂ ਤੇ ਮਨ ਸਦਾ ਸ਼ਾਂਤ ਚਿੱਤ ਰਹਿੰਦਾ। ਉੱਤਰ ਪੱਛਮ ਦੀ ਦਿਸ਼ਾ 'ਚ ਹਲਕਾ ਸਲੇਟੀ ਜਾਂ ਚਿੱਟਾ ਰੰਗ ਰਿਸ਼ਤਿਆਂ ਨੂੰ ਸੁਧਾਰਦਾ ਤੇ ਆਪਸੀ ਸਮਝ ਨੂੰ ਵਧਾਉਂਦਾ, ਜਿਸ ਨਾਲ ਪ੍ਰੋਪਰ ਪਰਿਵਾਰਕ ਜੀਆਂ 'ਚ ਤਾਲਮੇਲ ਸੋਹਣਾ ਬਣਿਆ ਰਹਿੰਦਾ। ਪਰ ਮੇਰੇ ਸਾਥੀਓ, ਮੇਰੇ ਪਾਠਕੋ ਤੇ ਦਰਸ਼ਕੋ, ਜੇ ਅਸੀਂ ਦਿਸ਼ਾ ਦੀ ਅਣਦੇਖੀ ਕਰਦੇ ਹਾਂ ਤਾਂ ਘਰ ਦੇ ਵਿੱਚ ਨੁਕਸਾਨ ਹੋ ਸਕਦੇ ਆ। ਹੁਣ ਧਿਆਨ ਨਾਲ ਸੁਣ ਲਓ ਕਿ ਕਿਹੜੇ-ਕਿਹੜੇ ਨੁਕਸਾਨ ਹੋ ਜਾਣਗੇ। ਜੇ ਕਿਤੇ ਪੂਰਬ ਵਿੱਚ ਤੁਸੀਂ ਗੂੜ੍ਹੇ ਰੰਗ ਕਰਦੇ ਹੋ ਤਾਂ ਸਿਹਤ ਸਮੱਸਿਆਵਾਂ ਵੱਧ ਜਾਣਗੀਆਂ। ਜੋ ਤੁਹਾਡੇ ਮਨ ਵਿੱਚ ਕਿਸੇ ਵੀ ਕੰਮ ਕਰਨ ਦਾ ਹੌਸਲਾ ਹੁੰਦਾ ਸੀ, ਉਹ ਹੌਸਲੇ ਪਸਤ ਹੋ ਜਾਣਗੇ, ਹੌਸਲਾ ਡਾਵਾਂਡੋਲ ਰਹੇਗਾ, ਹੌਸਲਾ ਘਟ ਜਾਏਗਾ। ਦੱਖਣ ਪੂਰਬ ਵਿੱਚ ਜੇ ਤੁਸੀਂ ਕਿਤੇ ਭੁੱਲ ਭੁਲੇਖੇ ਵੀ ਕਾਲਾ ਰੰਗ ਜਾਂ ਗੂੜ੍ਹਾ ਨੀਲਾ ਰੰਗ ਕਰ ਲੈਂਦੇ ਹੋ, ਜੇ ਉੱਥੇ ਰਸੋਈ ਬਣੀ ਹੋਈ ਹੈ ਅਕੋਰਡਿੰਗ ਟੂ ਵਾਸਤੂ, ਤਾਂ ਝਗੜੇ ਰੋਕ ਨਹੀਂ ਸਕਦੇ ਤੁਸੀਂ, ਹਾਦਸੇ ਅਣਗਿਣਤ ਹੋਣਗੇ ਤੇ ਧਨ ਸੰਬੰਧੀ ਤਣਾਅ ਹੋਣਾ ਹੀ ਹੋਣਾ ਹੈ। ਤੇ ਜੇ ਉੱਤਰ ਵਿੱਚ ਤੁਸੀਂ ਲਾਲ ਰੰਗ ਕਰਨ ਦੇ ਨਾਲ ਧਨ ਦਾ ਪ੍ਰਵਾਹ ਤੁਹਾਡਾ ਰੁਕ ਜਾਣਾ, ਨੌਕਰੀ ਦੀ ਚਿੰਤਾ ਬਣੀ ਰਹਿਣੀ, ਹਰ ਰੋਜ਼ ਬੌਸ ਨਾਲ, ਸੀਨੀਅਰਸ ਨਾਲ ਨਵਾਂ ਕਲੇਸ਼, ਵਿਭਾਗੀ ਚਿੰਤਾਵਾਂ। ਪੱਛਮ ਵਿੱਚ ਜੇ ਕਿਤੇ ਤੁਸੀਂ ਕਰ ਲਿਆ ਕਾਲਾ ਰੰਗ ਤਾਂ ਰੁਜ਼ਗਾਰ ਰੁਕ ਜਾਣਾ, ਨੌਕਰੀਆਂ ਖੁੱਸੀ ਜਾਣੀਆਂ, ਇੱਕ ਨੌਕਰੀ ਛੱਡੀ ਦੂਜੀ ਲੱਭਣੀ ਆ, ਦੂਜੀ ਤੀਜੀ, ਤੇ ਉਦਾਸੀ ਵਾਲੀ ਅਵਸਥਾ ਪੈਦਾ ਹੋ ਜਾਣੀ ਹੈ। ਦੱਖਣ ਵਿੱਚ ਜੇ ਕਿਤੇ ਤੁਸੀਂ ਗੂੜ੍ਹਾ ਸਲੇਟੀ ਰੰਗ ਕਰ ਲਿਆ ਤਾਂ ਰੁਕਾਵਟਾਂ ਜਨਾਬ ਬਹੁਤ ਵੱਧ ਜਾਣੀਆਂ ਤੇ ਮਨ ਦੇ ਵਿੱਚ ਡਰ ਪੈਦਾ ਹੋਇਆ ਰਿਹਾ ਕਰੇਗਾ। ਉੱਤਰ ਪੱਛਮ ਦਿਸ਼ਾ ਦੀ ਜੇ ਮੈਂ ਗੱਲ ਕਰਾਂ ਤੇ ਤੁਹਾਡੇ ਵਿੱਚੋਂ ਜੇ ਕੋਈ ਗੂੜ੍ਹਾ ਪੀਲਾ ਰੰਗ ਉੱਥੇ ਕਰ ਲੈਂਦਾ ਤਾਂ ਸਮਝ ਲਓ ਰਿਸ਼ਤਿਆਂ ਵਿੱਚ ਤਣਾਅ ਪੈਦਾ ਕਰਨ ਦਾ ਤੁਸੀਂ ਮੁੱਢ ਬੰਨ੍ਹ ਲਿਆ। ਹਰ ਰੋਜ਼ ਦਾ ਕਲੇਸ਼ ਪੱਲੇ ਪੈ ਗਿਆ ਨਾ। ਤੇ ਗਲਤ ਰੰਗਾਂ ਦੀ ਚੋਇਸ ਕਰਨੀ ਕਿਉਂ? ਮੈਨੂੰ ਪਤਾ ਮਾਡਰਨ ਬਣ ਜਾਂਦੇ ਹਾਂ ਅਸੀਂ, ਸ਼ੇਡ ਕਾਰਡ ਕੰਪਨੀਆਂ ਵਾਲੇ ਦਿਖਾ ਦਿੰਦੇ ਆ, ਉਹਨਾਂ ਦਾ ਕੀ ਆ, ਉਹਨਾਂ ਨੇ ਤਾਂ ਵਪਾਰ ਕਰਨਾ।
ਤੁਸੀਂ ਆਪਣੇ ਘਰ ਦੇ ਵਿੱਚ ਪੇਂਟ ਕਰਾਉਣਾ ਨਾ, ਰੰਗ ਕਰਾਉਣਾ ਆ, ਤਾਂ ਭੁਗਤਣਾ ਤੁਸੀਂ ਹੈ ਕਿ ਨਹੀਂ? ਰੰਗਾਂ ਦਾ ਅਸਰ ਤੁਹਾਡੇ ਤੇ 24 ਘੰਟੇ ਰਹਿਣਾ ਕਿ ਨਹੀਂ? ਤੁਸੀਂ ਆਪ ਸੋਚ ਲਓ, ਠੀਕ ਹੈ? ਉਸ ਰੰਗ ਦੇ ਰੂਬਰੂ ਜਿਹੜਾ ਹੋ ਕੇ ਸਾਹਮਣੇ ਵਿਚਰ ਰਿਹਾ, ਅਸਰ ਤਾਂ ਉਹਦੇ ਤੇ ਹੋਣਾ। ਸੋ ਕੰਪਨੀਆਂ ਮਗਰ ਨਹੀਂ ਲੱਗੀਦਾ, ਸ਼ੇਡ ਕਾਰਡਾਂ ਮਗਰ ਨਾ ਲੱਗੋ। ਉੱਥੇ ਅਸੀਂ ਹਾਂਜੀ ਹਾਂਜੀ ਕਰਕੇ ਆ ਜਾਈਦਾ। ਬੜੇ ਸੋਚ ਵਿਚਾਰ ਕਰਕੇ ਮੇਰੀ ਇਸ ਵੀਡੀਓ ਨੂੰ ਦੇਖੋ, ਸੁਣੋ, ਧਿਆਨ ਨਾਲ ਜੋ ਮੈਂ ਦੱਸਿਆ ਉਹਨੂੰ ਫੋਲੋ ਕਰ ਲਓ, ਤਾਂ ਫਿਰ ਤੁਸੀਂ ਸੁਖੀ ਜੀਵਨ ਬਸਰ ਕਰ ਸਕਦੇ ਹੋ। ਹੁਣ ਜੇ ਮੈਂ ਗੱਲ ਕਰਾਂ ਉਹਨਾਂ ਲੋਕਾਂ ਦੀ ਜਿਨ੍ਹਾਂ ਨੂੰ ਨਾ ਤਾਂ ਵਿਚਾਰੇ ਭੋਲੇ ਲੋਕ ਨੇ ਦਿਸ਼ਾਵਾਂ ਪਤਾ, ਨਾ ਮੋਬਾਈਲ 'ਚ ਕੰਪਾਸ ਕਰਨੀ ਆਉਂਦੀ ਹੈ ਅਪਲੋਡ, ਤੇ ਜਾਂ ਰਾਸ਼ੀ ਬਾਰੇ ਕੁਝ ਵੀ ਉਹਨਾਂ ਨੂੰ ਜਾਣਕਾਰੀ ਨਹੀਂ ਹੈ। ਫਿਕਰ ਨਹੀਂ ਕਰਨਾ, ਡਾਕਟਰ 13 Kaur ਕੋਲ ਹਰ ਸੋਲਿਊਸ਼ਨ ਹੈ। ਮੈਂ ਪੇਸ਼ ਕਰਨ ਲੱਗੀ ਹਾਂ ਉਹ ਸੋਲਿਊਸ਼ਨ। ਤੁਸੀਂ ਚਿੰਤਾ ਨਹੀਂ ਕਰਨੀ, ਤੁਸੀਂ ਸੁਰੱਖਿਅਤ ਰੰਗ ਚੁਣ ਲਓ। ਸੁਰੱਖਿਅਤ ਸ਼ੇਡਸ ਹੈਗੀਆਂ ਆ ਜਿਹੜੀਆਂ ਕਿਸੇ ਨੂੰ ਦੁੱਖ ਨਹੀਂ ਦਿੰਦੀਆਂ, ਜਿੱਦਾਂ ਮਲਾਈ ਦਾ ਰੰਗ, ਹਲਕਾ ਚਿੱਟਾ, ਹਲਕਾ ਆੜੂ ਆ ਨਾ ਆੜੂ, ਉਹਦੀ ਲਾਈਟ ਸ਼ੇਡ, ਜਾਂ ਹਲਕਾ ਹਰਾ ਓਲਿਵ ਕਲਰ ਜਿੱਦਾਂ ਹੁੰਦਾ। ਮੈਂ ਚਾਰ ਰੰਗ ਦੱਸਿਆ, ਮਲਾਈ ਰੰਗ, ਹਲਕਾ ਚਿੱਟਾ, ਹਲਕਾ ਆੜੂ ਦਾ ਕਲਰ ਜਾਂ ਹਲਕਾ ਓਲਿਵ ਹਰਾ ਕਲਰ। ਇਹ ਰੰਗ ਹਰ ਘਰ ਦੇ ਲਈ ਉਚਿਤ ਮੰਨੇ ਜਾਂਦੇ ਆ। ਚਾਹੇ ਕੋਈ ਵਾਸਤੂ ਤੁਹਾਡਾ ਕੋਈ ਵੀ ਹੋਵੇ, ਤੁਹਾਡਾ ਮਨੋਵਿਗਿਆਨ ਕੋਈ ਵੀ ਹੋਵੇ, ਇਹ ਰੰਗ ਪੋਜ਼ੀਟਿਵ ਅਸਰ ਤੁਹਾਡੀ ਔਰਾ ਤੇ ਪਾਉਂਦੇ ਆ। ਇਹਨਾਂ ਦੇ ਨਾਲ ਨਾ ਤਾਂ ਕੋਈ ਘਰ ਦਾ ਦੋਸ਼ ਬਣੇਗਾ, ਕੋਈ ਕ੍ਰੀਏਟ ਹੋ ਜਾਏਗਾ ਨੈਗੇਟਿਵਿਟੀ, ਨਾ ਕੋਈ ਨਾ ਪੱਖੀ ਊਰਜਾ ਤੁਹਾਡੇ ਘਰ ਦੇ ਅੰਦਰ ਐਂਟਰ ਹੋ ਸਕੇਗੀ। ਇਹ ਰੰਗ ਹਮੇਸ਼ਾ ਤੁਹਾਨੂੰ ਤਾਜ਼ਗੀ ਦੇਣਗੇ, ਖੁੱਲ੍ਹਾਪਣ ਦੇਣਗੇ ਤੇ ਤੁਹਾਨੂੰ ਚੰਗਾ ਮਹਿਸੂਸ ਕਰਾਉਂਦੇ ਰਹਿਣਗੇ। ਘਰ ਤਾਂ ਉਹ ਹੈ ਨਾ ਜਿੱਥੇ ਐਂਟਰ ਕਰਦੇ ਹੀ ਦੁਨੀਆ ਭਰ ਦੇ ਦੁੱਖ ਤੁਸੀਂ ਭੁੱਲ ਜਾਓ, ਜਿੱਥੇ ਸਾਰਾ ਕੁਝ ਹੁੰਦਿਆਂ ਸੁੰਦਿਆਂ ਕਲੇਸ਼ ਰਹਿਣ, ਉਹ ਘਰ ਘਰ ਥੋੜ੍ਹਾ ਹੁੰਦਾ। ਰੰਗ ਕਲਰ ਥੈਰੇਪੀ ਬਹੁਤ ਅਸਰ ਪਾਉਂਦੀ ਹੈ। ਚਾਹੇ ਤੁਸੀਂ ਕੱਪੜੇ ਪਾਏ ਹੋਏ ਆ, ਚਾਹੇ ਤੁਸੀਂ ਜਿਹੜੀਆਂ ਵਰਤੋਂ 'ਚ ਤੁਹਾਡੀਆਂ ਚੀਜ਼ਾਂ ਨੇ ਉਹ ਰੰਗਦਾਰ ਆ, ਉਹ ਮਿਸਮੈਚ ਹੋ ਗਈਆਂ, ਤਦ ਵੀ ਤੁਸੀਂ ਕਲੇਸ਼ 'ਚ ਜੀ ਰਹੇ ਹੋ। ਤਾਂ ਰੰਗਾਂ ਦੀ ਤਾਂ ਗੱਲ ਹੀ ਛੱਡੋ, ਘਰ ਦੇ ਪਰਦੇ ਕਿਹੜੇ ਲਾਏ ਆ ਉਹ ਸ਼ੇਡ ਦੇਖਣੀ ਪੈਂਦੀ ਹੈ, ਤੇ ਘਰ ਦੇ ਕੰਧਾਂ ਨੂੰ ਰੰਗ ਕਿਹੜਾ ਕੀਤਾ, ਉਹ ਬਹੁਤ ਅਹਿਮ ਹੋ ਜਾਂਦਾ ਹੈ ਮਸਲਾ। ਸੋ ਵੀਡੀਓ ਦੇ ਅੰਤ 'ਚ ਮੈਂ ਤੁਹਾਨੂੰ ਇੱਕ ਵਿਰਲਾ ਉਪਾਅ ਦੱਸ ਦਿੰਦੀ ਹਾਂ। ਜੇ ਤੁਸੀਂ ਘਰ ਦੀ ਪੇਂਟ ਕਰਾ ਰਹੇ ਹੋ, ਰੰਗਾਈ ਕਰਾ ਰਹੇ ਹੋ, ਤੇ ਦਰਵਾਜ਼ੇ ਜਦੋਂ ਪੇਂਟ ਚੱਲ ਰਿਹਾ, ਸਮਾਪਤ ਹੋ ਗਿਆ, ਦਰਵਾਜ਼ੇ ਦੇ ਚੌਕਠ ਤੇ ਹਰ ਸ਼ੁੱਕਰਵਾਰ ਸ਼ਾਮ ਨੂੰ ਤੁਸੀਂ ਗੰਗਾ ਜਲ ਮਿਲਾ ਕੇ ਜਾਂ ਕੋਈ ਵੀ ਹੋਲੀ ਵਾਟਰ ਲੈ ਲਓ, ਦੁੱਧ ਦੀਆਂ ਕੁਝ ਬੂੰਦਾਂ ਪਾ ਲਓ, ਉਹ ਛਿੜਕਾ ਦਿਆ ਕਰੋ ਤੇ ਘਰ ਵਿੱਚ ਆਉਣ ਵਾਲੀ ਨੈਗੇਟਿਵ ਊਰਜਾ ਨੂੰ ਦੂਰ ਕਰਨਾ ਸਾਡਾ ਫਰਜ਼ ਹੈ। ਨੈਗੇਟਿਵ ਊਰਜਾ ਦੂਰ ਹੋ ਜਾਏਗੀ, ਧਨ ਸਮਰਿੱਧੀ ਦੇ ਰਸਤੇ ਖੁੱਲ੍ਹੇ ਰਹਿਣਗੇ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਘਰ 'ਚ ਸਭ ਤੋਂ ਵੱਧ ਰੰਗ ਕਿਹੜਾ ਵਰਤਿਆ ਜਾਂਦਾ ਹੈ।
ਅਸਲ ਦੇ ਵਿੱਚ ਅਸੀਂ ਕੀ ਕਰਦੇ ਹਾਂ, ਜਿੰਨੇ ਪਰਿਵਾਰਕ ਮੈਂਬਰ ਆ ਉਹ ਚੋਇਸ ਲੈ ਲੈਂਦੇ ਆ ਕਿ ਆਹ ਰੰਗ ਮੈਂ ਕਰਾਉਣਾ, ਮੈਂ ਆਹ ਰੰਗ ਕਰਾਉਣਾ, ਮੈਨੂੰ ਆਹ ਚੰਗਾ ਲੱਗਦਾ। ਚੰਗਾ ਲੱਗਦਾ ਨਾ ਦੇਖੋ, ਤੁਸੀਂ ਧਿਆਨ ਦੇ ਨਾਲ ਵਾਸਤੂ ਤੇ ਜੋਤਿਸ਼ ਨੂੰ ਦੋਨਾਂ ਨੂੰ ਮਿਕਸ ਐਂਡ ਮੈਚ ਕਰਕੇ ਘਰ ਪੇਂਟ ਕਰਾਉਣ ਲੱਗੇ ਹੋ ਤਾਂ ਸੁਚੇਤ ਰਹੋ, ਕਿਉਂਕਿ ਇਹ ਛੇਤੀ ਛੇਤੀ ਕਰਾਉਣ ਵਾਲੇ ਕੰਮ ਨਹੀਂ ਹੁੰਦੇ, ਸਾਲਾਂ ਬੱਧੀ ਕਿਤੇ ਫਿਰ ਮੌਕੇ ਮਿਲਦੇ ਆ। ਸੋ ਕਮੈਂਟ ਕਰਕੇ ਦੱਸਣਾ ਤੁਹਾਡੇ ਘਰ ਕਿਹੜੀ ਸ਼ੇਡ ਹੈ। ਕੀ ਤੁਸੀਂ ਮੇਰੀ ਇਸ ਵੀਡੀਓ ਤੋਂ ਥੋੜ੍ਹਾ ਸਬਕ ਲੈ ਕੇ ਇਨ ਦਾ ਲੌਂਗ ਰਨ ਜਦੋਂ ਕੋਈ ਰੰਗ ਕਰਾਉਂਗੇ ਤਾਂ ਸੋਚੋਗੇ? ਸੋਚ ਲਿਓ ਪਲੀਜ਼, ਤੁਹਾਡਾ ਹੀ ਫਾਇਦਾ ਹੈ। ਮੈਂ ਹਮੇਸ਼ਾ ਸੋਚਾਂਗੀ ਕਿ ਤੁਹਾਡਾ ਕੋਈ ਨੁਕਸਾਨ ਨਾ ਹੋਵੇ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ, ਕਿਉਂਕਿ ਤਿਉਹਾਰਾਂ ਦਾ ਮੌਸਮ ਆ, ਦੀਵਾਲੀ ਨੇੜੇ ਆ ਰਹੀ ਹੈ, ਰੰਗ ਰੋਗਨ ਸਭ ਨੇ ਕਰਾਉਣਾ ਆ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕੋਈ ਹਰਜ਼ ਨਹੀਂ ਹੈ। ਮੇਰੇ ਚੈਨਲ Dr 13 Kaur ਨੂੰ ਸਬਸਕ੍ਰਾਈਬ ਕਰ ਦਿਓ, ਹਾਈਪ ਦਾ ਆਪਸ਼ਨ ਵੀ ਦਵਾ ਦਿਓ। ਮਿਲਾਂਗੇ ਕੱਲ੍ਹ, ਟਿਲ then bye bye.